ਹਾਂਜੀ ਮਿੱਤਰੋ, ਚੱਲੇ ਆ ਤਵੀਆਂ ਮੁਕਾਬਲੇ ਤੇ halwara ਫੀਅਟ ਕਲੱਬ ਜੀ। ਲੱਗੇ ਆ ਤੇਲ ਪਾਉਣ। ਚੈਂਪੀਅਨ ਵੀ ਅੱਜ ਕਹਿੰਦੇ ਮੇਲੇ ਤੇ ਜਾਣਗੇ। ਅੱਜ ਘਰੋਂ ਮਸਾਂ ਨਿਕਲਿਆ ਲੜ ਲੁੜ ਕੇ। ਅੱਜ ਜਵਾਕ ਵੀ ਜਾਣਗੇ ਨਾਲ ਸਾਡੇ। ਹਾਂਜੀ ਮਿੱਤਰੋ, ਪਹੁੰਚ ਗਏ ਦੋਰਾਹੇ। ਹਾਂ ਚੈਂਪੀਅਨ ਆਹ ਰੇ ਕਿੱਥੇ ਧੁੱਪੇ ਤਾੜਿਆ ਵਾ। ਹਾਂਜੀ ਮਿੱਤਰੋ, ਹੁਣ ਪੀਣ ਲੱਗੇ ਜੂਸ। ਰਾਹ ਚ ਦੋਰਾਹੇ ਪਹੁੰਚ ਗਏ। ਆਪਾਂ ਲੈ ਕੇ ਚੱਲੇ ਇੱਕ ਟਰੈਕਟਰ ਤੇ ਬਾਕੀ ਦੋ ਆਉਂਦੇ ਆ ਮਗਰ। ਇਹ ਸਿੰਪਲ ਆ। ਮਿੱਤਰੋ, ਆਏ ਪੈ ਗਿਆ ਮੁੰਡੇ ਦਾ ਕੰਮ ਗਿਆ ਫੋਨ।
ਉਹ ਭੈਣ ਦੀ ਮੈਚ ਵੀ ਪਾ ਦੇ ਛੇਤੀ।
ਹੈ ਕੀ ਚੱਕਰ ਪੈ ਗਿਆ? ਫੋਨ ਲੱਭਿਆ ਨਹੀਂ ਗਾ? ਕੀ ਕੀ ਸੀ ਫੋਨ ਤੇ ਤੇਰਾ?
ਉਹ ਨਹੀਂ ਲੱਭਣਾ ਯਾਰ, ਨਹੀਂ ਲੱਭਣਾ।
ਲੱਭਣਾ ਨਹੀਂ। ਚੱਲ ਯਾਰ, ਸਾਰੇ ਜਣੇ ਨਾ ਗੂਗਲ ਪੇ ਨੰਬਰ ਬੋਲਦੇ, ਇੱਕ ਇੱਕ ਰੁਪਈਆ ਕਰਾ ਦਿੰਦੇ ਆ ਬਸ।
ਉਹ ਜਾ,
ਫਿਰ ਇਹੀ ਕਰ ਸਕਦੇ ਹੁਣ।
ਫੋਨ ਫਾਨ ਦੀ ਲੋੜ ਨਹੀਂ, ਉਹ ਕਿਹੜਾ ਫੋਨ ਮਿਲ ਜੇ।
ਉਹ ਫੋਨ 'ਚ ਕੀ ਹੈ ਇਹ ਜਿਹਾ?
ਬਾਅਦ ਚ ਫੋਨ।
ਹਾਂਜੀ ਮਿੱਤਰੋ, ਆ ਗਿਆ ਟਰੈਕਟਰ ਫਿਰ halwara ਫੀਅਟ ਕਲੱਬ ਵਾਲੇ। ਇਹ ਆਏ ਸੀ ਸਵੇਰ ਦੇ ਤੇ ਜਗਾੜੂ ਟਰੈਕਟਰ ਹੁਣ ਆਇਆ ਫੀਅਟ। ਤੇ ਕੱਲ੍ਹ ਲੱਦਿਆ ਖੜਾ ਮੈਡਮ। ਉਸਤਾਦ ਵੀ ਆ ਗਿਆ ਯੂਕੇ ਚੋਂ। ਆ ਗਿਆ।
ਕੰਮ ਪੂਰਾ ਪੱਕਾ ਆ, ਕੈਂਪਲ ਯਾਰ। ਟਾਚਾ ਵਧੀਆ ਲੱਗਿਆ ਹੋਇਆ।
ਟਾਣਾ ਟੁੱਟ ਗਿਆ, ਟਾਣਾ ਮਿੱਤਰੋ, ਟਾਣਾ। ਕਮੈਂਟ ਕਰਕੇ ਦੱਸਿਓ ਵੀ ਆਹ ਡਿਜ਼ਾਈਨ ਮੂਹਰੇ ਕਾਹਦਾ ਵਾ, ਪਤਾ ਨਹੀਂ ਲੱਗ ਰਿਹਾ ਸਾਨੂੰ ਤਾਂ। ਤੁਸੀਂ ਦੱਸੋ ਕਮੈਂਟ ਕਰਕੇ ਜੀ। ਮਿੱਤਰੋ, ਹੁਣ ਸਾਰੇ ਗਰੁੱਪ ਦੀ ਹੋਣ ਲੱਗੀ ਹੈ ਫੋਟੋ ਤੇ ਬਾਈ ਹੋਣੀ।
ਹਲਵਾਰੇ ਵਾਲੇ ਤਾਂ ਮੇਲਾ ਹੀ ਬਣਾਉਣ ਆਉਂਦੇ ਆ ਬਾਈ, ਗੱਲ ਸੱਚੀ ਆ।
ਚੈਂਪੀਅਨ ਦਾ ਫੋਨ ਲੱਭ ਗਿਆ ਸੀਗਾ ਤੇ ਕੋਈ ਚੱਕਰ ਨਹੀਂ ਆ। ਬਰੋਬਰ ਚੈੱਕ ਟਰੈਕ ਮਿੱਤਰੋ ਸਰਹਾਣੇ ਦੇ ਮੇਲੇ ਦਾ। ਹਾਂਜੀ ਮਿੱਤਰੋ, ਲਾਉਣ ਲੱਗੇ ਟਰੈਕਟਰ ਹੁਣ।
ਲਾ ਉਹਦੇ ਮੂਹਰੇ ਹੋਰ।
ਮਿੱਤਰੋ, ਆਹ ਲਾਉਣ ਲੱਗਿਆ ਸੈਂਪਲ, ਜਿਹੜਾ ਸੈਂਪਲਾਂ 'ਚ ਚੱਲਣਾ 5500।
ਇਹਨੂੰ ਵਿਚਾਲੇ
ਆਈ ਲਾ ਲਓ।
ਤੇ ਉਹ ਹੈਗਾ ਜਗਾੜੂ।
ਫੜੇ ਕੈਂਚੀਆਂ ਨਾਲ ਖੋਲ੍ਹਣ ਲੱਗੇ, ਖੁੱਲਿਆ ਨਹੀਂ।
ਹਾਂ, ਦੱਸ ਉਹੀ ਤਾਂ ਗੱਲ। ਮੁੜ ਕੇ ਕਰੀ ਜਾਵੇ, ਮੈਂ ਬੇਇੱਜ਼ਤੀ ਕਰ। ਉਹ ਲੈ ਅਗਲੇ, ਉਹ ਸਟਾਰਟ ਨਹੀਂ ਕਰਨਾ ਆਉਂਦਾ ਇਹਨੂੰ, ਹੋਰ ਹੀ ਪਾਸੇ ਠੋਕੀ ਤੁਰਿਆ ਜਾਂਦਾ ਵਾ ਭੈਣ ਦੇਣਾ।
ਹਾਂ, ਥੱਲੇ ਵਾਲੀ ਛੱਡ ਕੇ ਹੁਣ ਲਾ।
ਯਾਰ ਅਣਜਾਣ ਬੰਦੇ ਨੂੰ ਕਾਹਤੋਂ ਕਹਿੰਦੇ
ਡਰੀ ਜਾਂਦਾ।
ਆ ਦੇਖ ਲਓ, ਇਹਦਾ ਸਰੋਪਾ ਪਾਓ ਇਹਦੇ। ਓਏ ਵੇਖ ਕੀ ਰਹਿੰਦਾ ਹੀ ਮਾਰਦੀ ਆ।
ਮਿੱਤਰੋ, ਲਾਉਣ ਲੱਗਿਆ ਹੁਣ ਨੀਲਾ ਫੀਅਟ।
ਨਵਾਂ ਬੈਗ।
ਲਓ ਵੀ, ਫੇਰ ਟੰਗਣ ਲੱਗ ਗਏ।
ਫਿਰ ਜਾ ਕੇ ਸਿੱਧੀਆਂ ਵਿੱਚ।
ਜੀ ਮਿੱਤਰੋ, ਹੋ ਗਿਆ ਰੈਡੀ ਤੇ ਚੱਲਿਆ ਟਰੈਕ ਤੇ। ਪਾਣੀ ਪੂਣੀ ਭਰਦੇ ਚੱਲ ਕੇ ਇੱਥੇ। ਇਹ ਸੈਂਪਲਾਂ 'ਚ ਚੱਲੂਗਾ ਮੁੰਡਿਓ। ਜੀ ਮਿੱਤਰੋ, ਪਹੁੰਚ ਗਏ ਮੇਲੇ ਤੇ। ਹਾਂਜੀ ਅੱਗੇ ਤੇ ਭਰਦੇ ਆਗੇ ਪਾਣੀ ਪੂਣੀ, ਕਰਦੇ ਆ ਸੈੱਟ ਕੰਮ। ਬਾਕੀ ਕਰੇ ਬਾਬਾ ਕਿਰਪਾ। ਬਾਈ ਜੀ। ਆ ਗਏ ਮਿੱਤਰੋ ਮੇਲੇ ਤੇ। ਹਾਂਜੀ ਮਿੱਤਰੋ, ਪਾਉਣ ਲੱਗੇ ਆ ਪਾਣੀ ਟੈਂਕੀ ਚ ਹੁਣ। ਇਹ ਚੱਲੂ ਸੈਂਪਲਾਂ 'ਚ ਆਪਣਾ ਟਰੈਕਟਰ।
ਹਾਂਜੀ ਮਿੱਤਰੋ, ਹੁਣ ਆ ਗਈ ਆਪਣੇ ਟਰੈਕਟਰ ਦੀ ਵਾਰੀ ਸੈਂਪਲਾਂ 'ਚ ਤੇ ਚੱਲਿਆ ਉਧਰ ਨੂੰ। ਉੱਥੇ ਟਰੈਕਟਰ ਖਰਾਬ ਹੋ ਗਿਆ, ਉੱਥੋਂ ਤਵੀਆਂ ਪਾ ਕੇ ਲਿਆਉਣੀ। ਹਾਂਜੀ ਮਿੱਤਰੋ, ਹੁਣ ਆਉਣ ਲੱਗੀ ਹੁੱਕ ਦੀ ਮਿਹਨਤੀ। ਇਹ ਆਪਣਾ ਚੱਲਣਾ ਸਿੰਪਲ halwara fiat club 5500। ਇਹ ਸੈਂਪਲਾਂ ਚੱਲਣਾ ਵਾ ਟਰੈਕਟਰ ਆਪਣਾ। ਉਸਤਾਦ ਇੰਗਲੈਂਡ ਚੌ ਆਇਆ ਸਪੈਸ਼ਲ ਮੇਲੇ ਖਾਤਰ। ਮਿੱਤਰੋ, ਚੱਲਣ ਲੱਗਾ ਟਰੈਕਟਰ ਆਪਣਾ 5500 ਸੈਂਪਲਾਂ 'ਚ।
ਇਹ ਮੁੰਡਾ ਕਹਿੰਦੇ ਬੁਲਟ ਮੋਟਰਸਾਈਕਲ ਦਾ ਜੇਤੂ ਆ। ਇਹ ਮੁੰਡੇ ਨੇ 25 ਮੋਟਰਸਾਈਕਲ ਜਿੱਤੇ ਹੋਏ ਨੇ ਮੇਰੇ ਵੀਰੋ ਟਰੈਕਟਰ ਤਵੀਆਂ ਦੇ ਵਿੱਚੋਂ। ਇਹ ਹਲਵਾਰੇ ਵਾਲਾ ਭੁਪਿੰਦਰ ਸਿੰਘ ਭੂਪੀ ਆ, 25 ਟਾਂਗਲ ਦਾ ਚੱਲਿਆ ਹੋਇਆ ਪੱਠਾ। ਸੁਰਿੰਦਰ ਪੰਚ ਹੁਣੀ ਵੱਡਾ ਮਾਣ ਕਰਦੇ ਨੇ। ਐਮੀ ਸੰਧੂ ਨਿਊਜ਼ੀਲੈਂਡ ਤੇ ਨਾਲ ਕਹਿੰਦੇ ਸਾਡਾ ਵੀਰ ਜਿੰਮੀ ਦੇ ਵਿੱਚ ਜਦੋਂ ਤਵੀਆਂ ਹੋਈਆਂ। ਹਾਂ, ਪਿੰਡ ਆ ਪਿੰਡ ਕੰਮ ਔਖਾ ਲੱਗੂ ਥੋੜਾ ਜਿਹਾ। ਹਾਂ, ਇੱਧਰ ਕਿਉਂ ਆਉਣਾ?
ਆ ਵੀ ਮਿੱਤਰੋ, ਵੇਟ ਵੂਟ ਕਸੀ ਜਾਂਦੇ ਆ ਮੁੰਡੇ। ਪਹਿਲਾ ਮੈਚ ਆ ਇਹਦਾ ਰੈੱਡ ਫੀਅਟ ਦਾ। ਆਹ ਸਹੇਲੀ ਦੇਖ ਲਓ ਇਹਦੀ।
ਓ ਜਾ ਜਾ।
ਇਹੋ ਜਿਹੇ ਕੰਮ ਨਾ ਕਰਿਆ ਕਰ ਯਾਰ ਆ ਕੇ ਮੇਲਿਆਂ ਤੇ।
ਓਏ ਤੇਰੀ ਫੋਟੋ ਦਿਖਾਉਂਦਾ ਸੀ ਮੈਂ।
ਜ਼ੋਰ ਅਜਮਾਇਸ਼ ਹੁੰਦੀ ਆ ਵੇਟਾਂ ਦੇ ਮੁੰਡਿਆਂ ਦੀ। ਕਹਿੰਦਾ ਵਾ ਕਹਿੰਦਾ ਸਵੇਰ ਦੀ ਇੰਨੀ ਗਰਮੀ ਨਹੀਂ ਆਈ ਜਿੰਨੀਆਂ ਚਾਰ ਪਲੇਟਾਂ ਚੱਕ ਕੇ ਆ ਗਈ।
ਕੁਛ ਨਹੀਂ।
ਟੈਟ ਟੂਟ ਤਾਂ ਨਹੀਂ ਇਕੱਠਾ ਹੋ ਗਿਆ?
ਨਹੀਂ ਨਹੀਂ ਨਾ।
ਹਾਂਜੀ ਮਿੱਤਰੋ, ਟਰੈਕਟਰ ਹੋ ਗਿਆ ਤਿਆਰ ਜਮਾ, ਵੇਟ ਵੂਟ ਕੱਸਿਆ ਗਿਆ। ਤੇ ਇਹਦਾ ਹੈਗਾ ਲਾਲ ਦਾ ਹੈਗਾ ਪਹਿਲਾ ਰਾਉਂਡ, ਨੀਲੇ ਦਾ ਹੈਗਾ ਦੂਜਾ ਰਾਉਂਡ। ਤੇ ਮਿੱਤਰੋ ਚੱਲਦੇ ਆ ਟਰੈਕ 'ਚ ਲੈ ਕੇ ਉਧਰ। ਬਾਕੀ ਮਿੱਤਰੋ ਮੇਲਾ ਹੈਗਾ ਸਰਹਾਣੇ, ਚੰਡੀਗੜ੍ਹ ਦੇ ਕੋਲੇ, ਖਰੜ ਦੇ ਕੋਲੇ ਪੈ ਜਾਂਦਾ। ਤੇ ਰਾਤ ਦੇ ਵੱਜ ਗਏ ਮਿੱਤਰੋ 9:30। ਤੇ ਹੁਣ ਜਗਾੜੂ ਟਰੈਕਟਰ ਚੱਲਣਗੇ ਕਿਉਂਕਿ ਮੇਲਾ ਬਹੁਤ ਲੇਟ ਚੱਲਿਆ, ਪਹਿਲਾਂ ਸੀਗੀ ਧੁੱਪ ਬਾਹਲੀ, ਗਰਮੀ ਬਹੁਤ ਸੀ ਨਾ।
ਹਾਂ।
ਚੈਂਪੀਅਨ ਦਾ ਤਾਂ ਅੱਜ ਬੁਰਾ ਹਾਲ ਰਿਹਾ ਗਰਮੀ ਨਾਲ।
ਹੂੰ।
ਬਾਕੀ ਇਹਦਾ ਯਾਰ ਫੋਨ ਗੁੰਮ ਗਿਆ ਸੀ, ਫੋਨ ਤਾਂ ਹੁਣ ਲੱਭ ਗਿਆ। ਉਹ ਖੜਾ ਨਹੀਂ ਛੱਡਦਾ ਫੋਨ ਦਾ, ਤਾਂ ਗੁੰਮਿਆ ਸੀ ਫੋਨ, ਫੋਨ ਦਾ ਖੜਾ ਨਹੀਂ ਛੱਡਦਾ।
ਇਹਨਾਂ ਨੇ ਚੱਕਿਆ ਸੀ ਯਾਰ।
ਨਹੀਂ ਆਪਾਂ ਤਾਂ ਨਹੀਂ ਚੱਕਿਆ। ਚੱਕੋ ਮਿੱਤਰੋ, ਟਰੈਕਟਰ ਹੋ ਗਿਆ ਸਟਾਰਟ ਤੇ ਹੁਣ ਚੱਲਦੇ ਆ ਟਰੈਕ ਵੱਲ ਨੂੰ। ਇਹਦਾ ਪਹਿਲਾ ਰਾਉਂਡ ਹੀ ਆ ਲਾਲ ਦਾ। ਉਧਰ ਉਧਰ ਨੀਲਾ ਵੀ ਤਾਰੀ ਜਾਂਦੇ ਆ ਮੁੰਡੇ। ਚੱਕੋ ਮਿੱਤਰੋ, ਨੀਲਾ ਵੀ ਕਰਤਾ ਫਿੱਟ ਤੇ ਵੀ ਟਰੈਕ 'ਚ ਲੈ ਕੇ ਜਾਂਦੇ ਆ। ਇਹਦਾ ਚੌਥਾ ਮੈਚ ਆ ਤੇ ਲਾਲ ਦਾ ਹੈਗਾ ਪਹਿਲਾ ਮੈਚ। ਪਹਿਲਾਂ ਲਾਲ ਚੱਲੂ, ਫੇਰ ਚੱਲੂ ਨੀਲਾ। ਚਲੋ ਵੀ ਮਿੱਤਰੋ ਚੱਲਦੇ ਆ। ਹਾਂਜੀ ਮਿੱਤਰੋ, ਫੇਰ ਆ ਕੇ ਟਰੈਕ 'ਚ ਤੇ ਭਰੀ ਜਾਂਦੇ ਬੰਦੇ ਆਪਣੇ ਪਾਣੀ ਟੈਂਕੀਆਂ 'ਚ। ਮਿੱਤਰੋ ਟਾਈਮ ਹੋ ਗਿਆ 10:30 ਤੇ ਹੁਣ ਜਗਾੜੂ ਚੱਲਣਗੇ। ਜਗਾੜੂਆਂ 'ਚ ਪਹਿਲਾਂ ਚੱਲੂ halwara fiat club ਲਾਲ, ਤੇ ਇਸ ਤੋਂ ਬਾਅਦ ਦੇਖਦੇ ਆ। ਤੇ ਚੌਥਾ ਮੈਚ ਹੈਗਾ ਨੀਲੇ ਦਾ, ਨੀਲੇ ਫੀਅਟ ਦਾ। ਮਿੱਤਰੋ ਅੱਜ ਤੁਹਾਨੂੰ ਦਿਖਾਉਂਦੇ ਆ ਫਿਰ ਗੱਲਬਾਤ ਕਿਵੇਂ ਬਣਦੀ ਆ। ਹਾਂਜੀ ਮਿੱਤਰੋ, ਮੇਲਾ ਲੱਗਿਆ ਪਿਆ ਫੀਅਟ ਦੇ ਆਸੇ ਪਾਸੇ।
ਛੋਟਾ ਭੇਜਿਆ ਤਾ ਇੰਟਰਕੂਲਰ ਆਹੀ ਲੈ।
ਚੱਕੋ ਜੀ ਮਿੱਤਰੋ, ਆ ਗਿਆ ਨੀਲਾ ਫੀਅਟ ਵੀ। ਇਹਨੇ ਕਈਆਂ ਤੇ ਮਿੱਤਰੋ ਹੁਣ ਹੁੱਕ ਦੀ ਮਿਹਨਤੀ ਚੱਲੀ ਜਾਂਦੀ ਆ ਰੈੱਡ ਫੀਅਟ ਦੀ। ਹਾਂਜੀ ਮਿੱਤਰੋ, ਚੱਲਿਆ ਲਾਲ ਫੀਅਟ ਆਪਣਾ ਲੈ ਕੇ ਤਵੀਆਂ ਟਰੈਕ 'ਚ। ਵਿਸ਼ੇਸ਼ ਸਨਮਾਨ ਬਾਈ ਦਾ। ਮਿੱਤਰੋ ਇਹਨਾਂ ਦਾ ਵੇਟ ਨਹੀਂ ਰੱਖਿਆ, ਗਲੀ ਇੱਕ ਇੱਕ ਹੋਰ ਖੋਲਤੀ, ਵੇਟ ਰੱਖਿਆ ਨੀਗਾ ਤਵੀਆਂ ਤੇ। ਤੇ ਹਾਂਜੀ ਮਿੱਤਰੋ, ਲੱਗਾ ਚੱਲਣ ਲਾਲ ਫੀਅਟ ਆਪਣਾ। ਆਏ ਮੁੰਡਿਓ, ਫਿੱਟਾਂ ਬਾਲਟੀਆਂ ਬੁਲਟੀਆਂ ਲੈ ਕੇ। ਠੀਕ ਆ, ਫਿੱਟ ਹੀ ਰਹੋ ਫਿਰ। ਕੱਢਦਾ ਸਲਾਂਸਰਾਂ 'ਚ ਗੋਲ ਗੋਲ ਛੱਲੇ।
भाई, अरनी भैया को भी बोलो ना कम बैक करे। किसको? अरनी भैया को।
सो भाई, अभी अपन ने नॉस वाले जो ट्रैक्टर होते हैं, उनमें बहुत पावर होती है। ਲੋ ਜੀ ਮਿੱਤਰੋ, ਚੱਲਣ ਲੱਗਿਆ ਫੀਅਟ ਲਾਲ ਆਪਣਾ। ਬਾਬਾ ਕਰੇ ਮਿਹਰ। ਚੱਲ। ਚੱਕੋ ਮਿੱਤਰੋ, ਟਾਈਮ ਹੋ ਗਿਆ 1 ਵੱਜ ਕੇ 20 ਮਿੰਟ ਤੇ ਚੱਲਣ ਲੱਗਿਆ ਨੀਲਾ ਫੀਅਟ। ਚੱਲਿਆ ਟਰੈਕ 'ਚ ਨੂੰ।
ਮਿੱਤਰੋ, ਹਾਂਜੀ ਮਿੱਤਰੋ, ਨੀਲੇ ਦੀ ਵੀ ਆ ਗਈ ਵਾਰੀ, ਪਾਉਣ ਲੱਗ ਗਏ ਤਵੀਆਂ। ਤੇ ਮਿਲਦੇ ਆ ਗਰਾਊਂਡ ਦੇ ਵਿੱਚ ਜਾ ਕੇ ਟਰੈਕ 'ਚ। ਭੂਪਾ ਬਾਈ ਪਾਈ ਜਾਂਦਾ ਤਵੀਆਂ, ਭੂਪੀ ਬਾਈ ਟਰੈਕਟਰ ਤੇ ਬੈਠਾ। ਹਾਂਜੀ, ਚੱਲੇ ਟਰੈਕ ਨੂੰ ਲੈ ਕੇ ਟਰੈਕਟਰ। ਬਾਬਾ ਭਲੀ ਕਰੇ।
ਹਾਂਜੀ ਮਿੱਤਰੋ, ਹੁਣ ਚੱਲੇ ਆ ਪਿੰਡ ਵੱਲ ਨੂੰ। ਤੇ ਇੱਕ ਟਰਾਲੀ ਆਪਣੀ ਮੂਹਰੇ ਜਾਂਦੀ ਆ, ਇੱਕ ਆ ਜੌਂਡੀਅਰ ਤੇ, ਤੇ ਮੈਂ ਹੈਗਾ ਬੈਠਾ ਮਗਰ। ਹਾਂ ਮਿੱਤਰੋ, ਕੱਲ ਆਹੀ ਟਾਈਮ ਤੁਰੇ ਸੀ ਤੇ ਦੁਬਾਰਾ ਉਹੀ ਟਾਈਮ ਮੁੜ ਕੇ ਆ ਗਿਆ ਘਰੇ ਆਉਣ ਵਾਲਾ।
24 ਘੰਟੇ ਲੱਗ ਗਏ ਪੂਰੇ।
ਹਾਂ, 24 ਘੰਟੇ ਲੱਗ ਗਏ ਮਿੱਤਰੋ ਪੂਰੇ।
24 ਤੋਂ ਟੱਪ ਗਏ, ਪਰ ਸਾਡੇ ਆਹ ਟਰੈਕਟਰ ਦਾ ਸਵੇਰੇ 8 ਵਜੇ ਦਾ ਭੇਜਿਆ ਹੋਇਆ।
ਹਾਂ, ਸਹੀ ਗੱਲ ਆ, ਐਵੇਂ ਨਹੀਂ ਮੇਲਿਆਂ ਦਾ ਆ ਹੁੰਦਾ। ਆਹ ਦੇਖ ਛੱਲਿਆਂ ਦੀ ਕਾਢ ਕਹਿੰਦੇ ਹਲਵਾਰਾ ਫੀਏਟ ਨੇ ਕੱਢੀ ਸੀ। ਹਾਂਜੀ, ਅੜਾ ਖੜਾ ਲਿਓ। ਇੱਥੋਂ ਵੀ ਟਰਾਲੀ ਕੋਈ ਕੋਈ ਮੋੜ ਸਕਦਾ ਇਹਨੂੰ। ਹਾਂਜੀ ਮਿੱਤਰੋ, ਆ ਗਏ ਘਰੇ ਫਿਰ। ਲਾਉਣਾ ਟਰੈਕਟਰ ਤੇ ਖਾਂਦੇ ਆ ਰੋਟੀ। ਹਾਂਜੀ ਮਿੱਤਰੋ, ਆ ਗਏ ਸੀ ਘਰੇ ਬਾਈ, ਟਰੈਕਟਰ ਟਰੂਟਰ ਲਾਤੇ ਉਧਰ, ਇੱਧਰ ਖੜੇ ਆ ਟਰੈਕਟਰ ਸਾਰੇ। ਤੇ ਮਿੱਤਰੋ, ਨੀਂਦ ਵੀ ਬਹੁਤ ਆਈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਕੱਲ ਇਸ ਵੇਲੇ ਦੇ ਤੁਰੇ ਆ ਤੇ ਅੱਜ ਦੁਬਾਰਾ ਦਿਨ ਚੜ ਗਿਆ। ਤੇ ਜਿਹਨੇ ਨੂੰ ਆਪਣਾ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ।